ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਦੋਂ ਕਿਤੇ ਚਾਰ ਸਾਡੇ ਵੀਰ ਜਾਂ ਸਾਡੀਆਂ ਭੈਣਾਂ ਜਾਂ ਸਾਡੀਆਂ ਮਾਤਾਵਾਂ ਬੈਠੀਆਂ ਹੁੰਦੀਆਂ ਆ, ਤੇ ਜਦੋਂ ਅਸੀਂ ਕਿਸੇ ਦੀਆਂ ਚੁਗਲੀਆਂ ਕਰਨੀਆਂ ਹੁੰਦੀਆਂ ਨਾ, ਤੇ ਅਸੀਂ ਇੱਕ ਦੂਜੇ ਨੂੰ ਵਾਰ ਨਹੀਂ ਆਉਣ ਦਿੰਦੇ। ਉਹ ਕਹਿੰਦਾ ਕਿ ਮੈਂ ਜ਼ਿਆਦੀਆਂ ਕਰ ਲਾਂ, ਉਹ ਕਹਿੰਦੀ ਕਿ ਮੈਂ ਜ਼ਿਆਦੀਆਂ ਕਰ ਲਾਂ। ਪਰ ਗੁਰੂ ਘਰ ਆ ਕੇ ਗੁਰੂ ਦੇ ਸੋਹਲੇ ਗਾਉਣ ਲੱਗਿਆ ਸਾਡੀ ਆਵਾਜ਼ ਨਹੀਂ ਨਿਕਲਦੀ, ਬੜੀ ਅਫਸੋਸ ਹੈ।
ਵਾਹਿਗੁਰੂ ਜੀ।
ਗੁਰੂ ਪਿਆਰਿਓ, ਜਿੰਨਾ ਆਪਾਂ ਸਤਿਗੁਰ ਦੇ ਨਾਲ ਜੁੜਾਂਗੇ, ਆਪਣੀ ਜ਼ਬਾਨ ਦੇ ਨਾਲ ਸਤਿਗੁਰ ਦਾ ਨਾਮ ਜਪਾਂਗੇ, ਤੇ ਸਾਡਾ ਹੀ ਫਾਇਦਾ ਹੈ, ਕਿਸੇ ਹੋਰ ਦਾ ਫਾਇਦਾ ਨਹੀਂ। ਇਸ ਕਰਕੇ ਗੁਰੂ ਘਰ ਆਉਂਦੇ ਹੋ ਤੇ ਜਦੋਂ ਕੋਈ ਭਾਈ ਸਾਹਿਬ ਸ਼ਬਦ ਸਰਵਣ ਕਰਾਉਂਦੇ ਆ ਤੇ ਆਪਾਂ ਨਾਲ ਨਾਲ ਜਪਿਆ ਜ਼ਰੂਰ ਕਰੀਏ। ਗੁਰੂ ਪਿਆਰਿਓ, ਧੰਨ ਧੰਨ ਭਗਤ ਨਾਮਦੇਵ ਮਹਾਰਾਜ ਜੀਓ, ਜਿਨ੍ਹਾਂ ਨੂੰ ਗਿਆਰਾਂ ਸਾਲ ਦੀ ਉਮਰ ਵਿੱਚ ਗਿਆਨ ਦਾ ਪ੍ਰਕਾਸ਼ ਹੋ ਗਿਆ। ਪਰ ਹੋਇਆ ਕਿਵੇਂ? ਇੱਕ ਵਾਰ ਧੰਨ ਧੰਨ ਭਗਤ ਨਾਮਦੇਵ ਮਹਾਰਾਜ ਜੀ ਦੇ ਪਿਤਾ ਜੀ ਨੂੰ ਬਾਹਰ ਦੂਰ ਦਰਾਂਡੇ ਰਿਸ਼ਤੇਦਾਰੀ ਵਿੱਚ ਕੰਮ ਪੈ ਗਿਆ, ਤੇ ਉਦੋਂ ਭਗਤ ਨਾਮਦੇਵ ਮਹਾਰਾਜ ਦੀ ਜਿਹੜੀ ਉਮਰ ਸੀ ਉਹ ਸਾਰੀ ਗਿਆਰਾਂ ਕੁ ਸਾਲ ਦੀ ਸੀ। ਤਾਂ ਜਿਹੜੇ ਕਰਮਕਾਂਡ ਭਗਤ ਨਾਮਦੇਵ ਜੀ ਦੇ ਪਿਤਾ ਉੱਠ ਕੇ ਸਵੇਰੇ ਕਰਦੇ ਸਨ, ਜਿਵੇਂ ਕਿ ਮੂਰਤੀ ਨੂੰ ਇਸ਼ਨਾਨ ਕਰਾਉਣਾ, ਫੁੱਲਾਂ ਦੀ ਮਾਲਾ ਪਾਉਣੀ ਜਾਂ ਭੋਗ ਲਗਾਉਣਾ, ਤੇ ਉਹਨਾਂ ਨੇ ਉਹ ਸਾਰਾ ਜਿਹੜਾ ਕੰਮ ਆ, ਕਰਮਕਾਂਡ ਆ, ਭਗਤ ਨਾਮਦੇਵ ਜੀ ਨੂੰ ਆਖ ਦਿੱਤਾ ਕਿ ਮੇਰੇ ਤੋਂ ਬਾਅਦ ਇਹ ਸਾਰੇ ਕਰਮਕਾਂਡ, ਇਹ ਸਾਰੇ ਕੰਮ ਤੂੰ ਕਰਨੇ ਆ। ਠਾਕਰਾਂ ਨੂੰ ਭੋਗ ਲਗਾਉਣਾ ਆ, ਠਾਕਰਾਂ ਨੂੰ ਇਸ਼ਨਾਨ ਕਰਾਉਣਾ ਆ, ਠਾਕਰਾਂ ਨੂੰ ਸੁੱਚੇ ਫੁੱਲਾਂ ਦੀ ਲਿਆ ਕੇ ਮਾਲਾ ਪਾਉਣੀ ਆ। ਤੇ ਜਦੋਂ ਸਤਿਗੁਰੂ ਭਗਤ ਨਾਮਦੇਵ ਮਹਾਰਾਜ ਜੀ ਉਹ ਸਵੇਰੇ ਅੰਮ੍ਰਿਤ ਵੇਲੇ ਉੱਠੇ, ਉਹਨਾਂ ਨੇ ਗਾਗਰ ਫੜੀ ਆਪਣੇ ਘਰੋਂ ਤੇ ਨਦੀ ਤੇ ਚਲ ਗਏ ਜਲ ਲੈਣ। ਜਦੋਂ ਜਲ ਨਾਲ ਗਾਗਰ ਸਾਫ਼ ਕੀਤੀ ਆ, ਧੋ ਬਣਾ ਕੇ ਪਾਣੀ ਭਰਨ ਲੱਗੇ, ਤਾਂ ਉਹਨਾਂ ਨੇ ਵੇਖਿਆ ਕਿ ਪਿਤਾ ਜੀ ਨੇ ਕਿਹਾ ਸੀ ਕਿ ਸਾਫ਼ ਤੇ ਸ਼ੁੱਧ ਜਲ ਲੈਣਾ ਆ ਠਾਕਰਾਂ ਨੂੰ ਇਸ਼ਨਾਨ ਕਰਾਉਣ ਦੇ ਲਈ। ਤੇ ਜਦੋਂ ਹੁਣ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਵੇਦਾਂ ਦਾ ਗਿਆਨ ਵੀ ਥੋੜ੍ਹਾ ਬਹੁਤਾ ਦਿੰਦੇ ਰਹਿੰਦੇ ਸੀ, ਤੇ ਸਾਨੂੰ ਸਾਰਿਆਂ ਨੂੰ ਪਤਾ ਚੁਰਾਸੀ ਲੱਖ ਜੂਨਾਂ ਵਿੱਚੋਂ ਬਿਆਲੀ ਲੱਖ ਜੂਨਾਂ ਜਿਹੜੀਆਂ ਆ ਉਹ ਸਮੁੰਦਰ ਜਾਂ ਨਦੀਆਂ ਵਿੱਚ ਪਾਈਆਂ ਜਾਂਦੀਆਂ, ਯਾਨੀ ਕਿ ਪਾਣੀ ਵਿੱਚ ਪਾਈਆਂ ਜਾਂਦੀਆਂ। ਤਾਂ ਉਸੇ ਵੇਲੇ ਹੀ ਭਗਤ ਨਾਮਦੇਵ ਮਹਾਰਾਜ ਦੇ ਅੰਦਰੋਂ ਗਿਆਨ ਦਾ ਪ੍ਰਕਾਸ਼ ਫੁੱਟਿਆ। ਉਹਨਾਂ ਨੇ ਪੰਕਤੀ ਉਚਾਰਨ ਕੀਤੀ, ਆ ਨੀਲੇ ਕੁੰਭ ਭਰਾਈ ਲੈ ਊਦਕ, ਠਾਕਰ ਕੋ ਇਸ਼ਨਾਨ ਕਰੋ, ਬਿਆਲਿਸ ਲੱਖ ਜੀ ਜਲ ਮਹਿ ਹੋਤੈ, ਬੀਠਲ ਬੈਲਾ ਕਾਹੇ ਕਰੋ।
ਉਹਨਾਂ ਦੇ ਉੱਥੇ ਬੀਠਲ ਨੂੰ, ਭਗਵਾਨ ਨੂੰ, ਸਤਿਗੁਰੂ ਨੂੰ, ਅਕਾਲ ਪੁਰਖ ਨੂੰ ਬੀਠਲ ਕਿਹਾ ਜਾਂਦਾ। ਉਹਨਾਂ ਨੇ ਕਿਹਾ ਕਿ ਇਹ ਪਾਣੀ ਦੇ ਵਿੱਚ ਤੇ ਪਹਿਲਾਂ ਹੀ ਜੀਵ ਜੰਤੂ ਨਹਾ ਰਹੇ ਆ, ਕਿਉਂਕਿ ਜਿਹੜੇ ਜੀਵ ਜੰਤੂ ਪਾਣੀ ਵਿੱਚ ਰਹਿੰਦੇ ਆ ਉਹ ਆਪਣਾ ਮਲ ਮੂਤਰ ਵੀ ਪਾਣੀ ਵਿੱਚ ਹੀ ਤਿਆਗਦੇ ਆ। ਤੇ ਉਹਨਾਂ ਨੇ ਕਿਹਾ ਇਹ ਜਿਹੜਾ ਪਾਣੀ ਹੈ ਫਿਰ ਸ਼ੁੱਧ ਤੇ ਨਹੀਂ ਹੋਇਆ, ਤੇ ਪਿਤਾ ਜੀ ਨੇ ਕਿਹਾ ਵੀ ਸ਼ੁੱਧ ਪਾਣੀ ਨਾਲ ਠਾਕੁਰਾਂ ਨੂੰ ਇਸ਼ਨਾਨ ਕਰਾਉਣਾ ਆ। ਉਹ ਆਪਣੀ ਖਾਲੀ ਗਾਗਰ ਹੀ ਘਰ ਲੈ ਆਉਂਦੇ ਆ। ਜਦੋਂ ਉਹ ਤੁਰੇ, ਉਹਨਾਂ ਕਿਹਾ ਵੀ ਚਲੋ ਹੁਣ ਜਾ ਕੇ ਫੁੱਲ ਹੀ ਤੋੜ ਲਿਆਵਾਂ ਤੇ ਸਤਿਗੁਰ ਦੀ ਮੂਰਤੀ ਨੂੰ ਫੁੱਲਾਂ ਦਾ ਹਾਰ ਪਰਾਵਾਂ। ਉਹਨਾਂ ਕਿਹਾ ਜਿੱਤਰ ਜਾਊਂ ਤਤ ਬੀਠਲ ਬੈਲਾ, ਸਦਾ ਆਨੰਦ ਕਰੇ ਸਦ ਕੇਲਾ। ਕਹਿੰਦੇ ਵੀ ਸਾਰੇ ਪਾਸੇ ਤੇ ਉਹ ਭਗਵਾਨ ਆਪ ਰਮਿਆ ਹੋਇਆ ਆ, ਉਹਦੀਆਂ ਖੇਡਾਂ ਉਹ ਹਰ ਇੱਕ ਜੀਵਤ ਪਸ਼ੂ ਪੰਛੀ ਹਰ ਇੱਕ ਪ੍ਰਾਣੀ ਵਿੱਚ ਆ ਕੇ ਉਹ ਖੇਡਾਂ ਖੇਡ ਰਿਹਾ ਆ। ਉਹ ਸਤਿਗੁਰ ਪ੍ਰਮਾਤਮਾ ਆਪ ਹੀ ਆ ਸਾਰਿਆਂ ਵਿੱਚ ਵਾਸ ਕਰ ਰਿਹਾ। ਲੱਗਾ ਆ ਨੀਲੇ ਫੂਲ ਪਰੋਈਲੇ ਮਾਲਾ, ਠਾਕੁਰ ਕੀ ਹਉ ਪੂਜ ਕਰੋ, ਪਹਿਲੇ ਬਾਸ ਲਈ ਹੈ ਭਵਰੈ, ਬੀਠਲ ਬੈਲਾ ਕਾਇ ਕਰੋ। ਉਹਨਾਂ ਨੇ ਕਿਹਾ ਵੀ ਜਿਹੜੇ ਕਿ ਭੰਵਰੇ ਆ, ਜਦੋਂ ਉਹਨਾਂ ਨੇ ਜਾ ਕੇ ਬਗੀਚੇ ਵਿੱਚ ਬਾਗ ਵਿੱਚ ਦੇਖਿਆ ਕਿ ਭੰਵਰੇ ਤੇ ਤਿਤਲੀਆਂ ਫੁੱਲਾਂ ਦੀ ਸੁਗੰਧੀ ਲੈ ਰਹੀਆਂ ਤੇ ਰਸ ਪੀਵੇ ਜਾ ਰਹੇ ਆ, ਉਹਨਾਂ ਨੇ ਕਿਹਾ ਕਿ ਪਿਤਾ ਜੀ ਨੇ ਕਿਹਾ ਸੀ ਕਿ ਸੁੱਚੇ ਤੇ ਸਾਫ਼ ਫੁੱਲ ਲੈ ਕੇ ਆਉਣੇ ਆ ਠਾਕਰਾਂ ਦੀ ਮਾਲਾ ਬਣਾਉਣ ਦੇ ਲਈ, ਤੇ ਇੱਥੇ ਤੇ ਮੇਰੇ ਆਉਣ ਤੋਂ ਪਹਿਲਾਂ ਹੀ ਫੁੱਲ ਜਿਹੜੇ ਜੂਠੇ ਕਰ ਦਿੱਤੇ ਗਏ ਆ ਭੰਵਰਿਆਂ ਵੱਲੋਂ, ਤਿਤਲੀਆਂ ਵੱਲੋਂ। ਉਹਨਾਂ ਨੇ ਕਿਹਾ ਕਿ ਮੈਂ ਜੂਠੇ ਫੁੱਲਾਂ ਦੀ ਮਾਲਾ ਜਿਹੜੀ ਆ ਸਤਿਗੁਰ ਨੂੰ ਨਹੀਂ ਪਾਉਣੀ। ਉਹ ਆਪਣੇ ਘਰ ਆ ਗਏ ਤੇ ਮਾਤਾ ਜੀ ਨੂੰ ਆਖਦੇ ਆ ਕਿ ਮਾਤਾ ਜੀ ਖੀਰ ਬਣਾਓ ਤੇ ਠਾਕਰਾਂ ਨੂੰ ਭੋਗ ਲਵਾਉਣਾ ਹੈ। ਤੇ ਉਹਨਾਂ ਦੇ ਮਾਤਾ ਜੀ ਕਹਿੰਦੇ ਵੀ ਹਾਲੇ ਵੱਛਾ ਦੁੱਧ ਪੀ ਰਿਹਾ ਆ, ਉਹਨੂੰ ਪੀ ਲੈਣ ਦੇ ਭਗਤ ਨਾਮਦੇਵ ਜੀਓ, ਤੇ ਫਿਰ ਤੁਹਾਨੂੰ ਮੈਂ ਖੀਰ ਬਣਾ ਕੇ ਦਿੰਦੀ ਹਾਂ ਤੇ ਤੁਸੀਂ ਠਾਕੁਰ ਜੀ ਨੂੰ ਭੋਗ ਲਵਾ ਲਿਓ। ਤੇ ਜਦੋਂ ਉਹਨਾਂ ਨੇ ਜਾ ਕੇ ਵੇਖਿਆ, ਉਹਨਾਂ ਨੇ ਇੱਕ ਹੋਰ ਪੰਕਤੀ ਉਚਾਰਨ ਕੀਤੀ, ਆ ਨੀਲੇ ਆ ਨੀਲੇ ਦੂਧ ਰਿਧਾਈਲੇ ਖੀਰ, ਠਾਕੁਰ ਕੋ ਨਵੈਦ ਕਰੋ, ਪਹਿਲੇ ਦੂਧ ਬਿਠਾਰਿਓ ਬਸ਼ਰੈ, ਬੀਠਲ ਬੈਲਾ ਕਾਇ ਕਰੋ। ਉਹਨਾਂ ਨੇ ਕਿਹਾ ਵੀ ਜਿਹੜੇ ਦੁੱਧ ਦੀ ਮੈਂ ਖੀਰ ਬਣਾਉਣੀ ਆ ਉਹ ਦੁੱਧ ਨੂੰ ਤੇ ਪਹਿਲਾਂ ਹੀ ਗਾਈ ਦਾ ਵੱਛਾ ਜੂਠਾ ਕਰ ਗਿਆ, ਤੇ ਫਿਰ ਮੈਂ ਠਾਕੁਰ ਨੂੰ, ਪ੍ਰਮਾਤਮਾ ਨੂੰ ਜੂਠੀ ਚੀਜ਼ ਦਾ ਭੋਗ ਕਿਵੇਂ ਲਵਾ ਸਕਦਾ ਹਾਂ? ਇਸ ਕਰਕੇ ਗੁਰੂ ਪਿਆਰਿਓ, ਆਪਾਂ ਜਿੰਨੇ ਵੀ ਕਰਮ ਕਾਂਡ ਕਰਦੇ ਆ, ਜਿੰਨੇ ਵੀ ਰੱਬ ਨੂੰ ਮਨਾਉਣ ਦੇ, ਉਹ ਸਭ ਝੂਠੇ ਆ। ਸਤਿਗੁਰ ਸੱਚੇ ਪਾਤਸ਼ਾਹ ਇੱਥੇ ਕਰਕੇ ਆਖਦੇ ਆ ਕਿ ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਫਿਰ ਉਹਨਾਂ ਨੇ ਆਖਿਆ ਵੀ ਇੱਧਰ ਵੀ ਬੀਠਲ ਆ, ਉੱਧਰ ਵੀ ਬੀਠਲ ਆ, ਤੇ ਸਤਿਗੁਰ ਦੇ ਬਿਨਾਂ ਸੰਸਾਰ ਹੀ ਨਹੀਂ ਆ। ਉਹ ਅਕਾਲ ਪੁਰਖ ਪ੍ਰਮਾਤਮਾ ਆਪ ਹੀ ਮੱਛੀਆਂ ਵਿੱਚ ਵੜ ਕੇ ਤੇ ਨਹਾਈ ਜਾ ਰਿਹਾ ਆ, ਉਹ ਆਪ ਹੀ ਵੱਛੇ ਵਿੱਚ ਵੜ ਕੇ ਤੇ ਦੁੱਧ ਪੀਵੀ ਜਾ ਰਿਹਾ ਆ, ਉਹ ਆਪ ਹੀ ਫੁੱਲਾਂ ਦਾ ਰਸ ਭਵਰਾ ਬਣ ਕੇ, ਤਿਤਲੀ ਬਣ ਕੇ ਪੀਵੀ ਜਾ ਰਿਹਾ, ਆਨੰਦ ਉਹ ਮਾਣ ਰਿਹਾ ਆ। ਤੇ ਮੈਂ ਕੌਣ ਹੁੰਨਾ ਆ ਸਤਿਗੁਰ ਨੂੰ ਭੋਗ ਲਵਾਉਣ ਵਾਲਾ, ਉਹਦੀ ਪੂਜਾ ਕਰਨ ਵਾਲਾ? ਕਿਉਂਕਿ ਉਹਦੀ ਪੂਜਾ ਤੇ ਚਾਰੇ ਪਾਸੇ ਪਹਿਲੇ ਹੀ ਹੋ ਰਹੀ ਆ। ਇਸ ਕਰਕੇ ਆਓ ਆਪਾਂ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਨਾਲ ਜੁੜੀਏ, ਗੁਰੂ ਦੇ ਗਿਆਨ ਨੂੰ ਆਪਣੇ ਮਨ ਵਿੱਚ ਉਤਾਰੀਏ।